ਠੀਕ ਹੈ, ਕੁਰਸੀ ਤੇ ਬੈਠੇ ਚਾਹੇ ਐਸਐਸਪੀ ਸਾਹਿਬ ਹੈ, ਚਾਹੇ ਡੀਸੀ ਸਾਹਿਬ ਹੈ, ਚਾਹੇ ਕੋਈ ਡਿਪਟੀ ਸਾਹਿਬ ਹੈ, ਮੁੰਡੇ ਆਪਣੇ ਹੀ ਹੈ, ਉਧਰਲੀ ਕਤਾਰ 'ਚ ਖੜੇ ਹੈ। ਇਹ ਜਾਬਤੇ ਦੇ ਵਿੱਚ ਰਹਿ ਕੇ ਆਪਾਂ ਲੜਾਈਆਂ ਹੁਣ ਤੱਕ ਵੱਡੀਆਂ ਜਿੱਤੀਆਂ ਭਰਾਵੋ, ਲੜਾਈਆਂ ਜਿੱਤਣੀਆਂ ਚਾਹੀਦੀਆਂ। ਸੋ ਆਪਾਂ ਕੱਲ ਵੀ ਕਈ ਮੀਟਿੰਗਾਂ ਲਾਈਆਂ, ਸਾਰਾ ਨਗਰ ਬੈਠਾ ਠੀਕਰੀਵਾਲ ਦਾ, ਪੰਚਾਇਤ ਬੈਠੀ ਹੈ, ਸਾਬਕਾ ਸਰਪੰਚ ਸਾਹਿਬ ਜੀ ਬੈਠੇ ਆ ਗੁਰਦਿਆਲ ਸਿੰਘ ਜੀ, ਕਮੇਟੀ ਦੇ ਵਿੱਚ ਨੇ ਜਥੇਬੰਦੀਆਂ ਬਾਰ-ਬਾਰ। ਕੱਲ ਮੀਟਿੰਗ ਲੱਗੀ ਹੈ, ਤਿੰਨ ਚਾਰ ਦਿਨਾਂ ਤੋਂ ਲੈ ਕੇ ਘੋਲ ਚੱਲ ਰਿਹਾ। ਤਿੰਨ ਦਿਨ ਆਪਾਂ ਡਿਊਟੀ ਦਫ਼ਤਰ ਦੇ ਮੂਹਰੇ ਮੋਰਚਾ ਲੱਗਿਆ ਰਿਹਾ। ਅੱਜ ਆਪਾਂ ਰੋਡ ਜਾਮ ਕਰਦਾ ਸਹਿਮਤੀ ਦੇ ਨਾਲ ਐਲਾਨ ਕੀਤਾ। ਤੁਸੀਂ ਜਿੰਨੇ ਪਿੰਡਾਂ ਦੇ ਵਿੱਚੋਂ ਆਏ ਹੋ, ਸਾਡਾ ਤੁਹਾਡੇ ਅੱਗੇ ਸੀਸ ਝੁਕਦਾ ਹੈ। ਤੁਸੀਂ ਮਿਹਨਤ ਕੀਤੀ ਹੈ, ਘਰ ਘਰ ਜਾ ਕੇ ਬੰਦਿਆਂ ਨੇ ਦੁੱਧ ਇਕੱਠਾ ਕੀਤਾ ਹੈ, ਪਰ ਸਾਡੀ ਜਥੇਬੰਦੀ ਕੋਲੇ ਸਾਡੀ ਲਿਸਟ ਹੁੰਦੀ ਹੈ ਵੀ ਕਿੰਨੇ ਬੰਦੇ ਆਏ ਪਿੰਡ ਚੋਂ, ਕਿੰਨੇ ਦਾ ਵਹੀਕਲ ਕਰਾਇਆ, ਕਿੰਨਾ ਦੁੱਧ ਲੈ ਕੇ ਆਇਆ। ਸਾਡਾ ਬਕਾਇਦਾ ਤੌਰ ਤੇ ਬੰਦਾ ਡਿਊਟੀ ਲੱਗੀ ਹੁੰਦੀ ਹੈ। ਸੋ ਭਰਾਵਾ, ਮਿਹਨਤ ਕਰਦੇ ਹੋ ਤੁਸੀਂ, ਅੱਜ ਪਰਿਵਾਰ ਨੂੰ ਇਨਸਾਫ ਦਿਵਾਉਣ ਆਏ ਹੋ। ਇਹ ਲੱਗੀ ਹੋਈ ਅੱਗ ਕਿਸੇ ਦੇ ਘਰੇ ਵੀ ਅੱਗ ਜਾ ਸਕਦੀ ਹੈ। ਸੋ ਆਪਾਂ ਜਾਬਤੇ ਦੇ ਵਿੱਚ ਬਹਿ ਕੇ, ਦ੍ਰਿੜ ਇਰਾਦਿਆਂ ਨਾਲ ਬਹਿ ਕੇ ਕੋਈ ਕਰੜਾ ਪਲਾਨ ਬਣਾਈਏ। ਮੈਂ ਕੱਲ ਵੀ ਬੇਨਤੀ ਕੀਤੀ ਸੀ ਕਮੇਟੀ ਨੂੰ ਵੀ ਜਿਹੜੇ ਮੋਰਚੇ ਹੁੰਦੇ ਆ ਉਹ ਅਣਮਿੱਥੇ ਸਮੇਂ ਲਈ ਰਾਤ ਨੂੰ ਵੀ ਹੁੰਦੇ ਆ। ਰਾਤ ਵਾਲਾ ਜਾਬਤਾ ਬਣਾ ਰਹੇ ਹੁੰਦਾ, ਪਰ ਤਿੰਨ ਵਜੇ ਭੱਜਣ ਵਾਲਾ ਜਿਹੜਾ ਟਾਈਮ ਹੈ ਉਹਨੂੰ ਮਿਸ ਕਰੋ। ਸੋ ਭਰਾਵੋ, ਫੇਰ ਹੀ ਇਸ ਪਰਿਵਾਰ ਨੂੰ ਇਨਸਾਫ ਮਿਲ ਸਕਦਾ ਹੈ। ਕੱਲ ਕਈ ਗੈਰ ਦੀਆਂ ਮੀਟਿੰਗਾਂ ਲੱਗੀਆਂ, ਨੌਂ ਲੱਖ ਰੁਪਇਆ ਤੋਂ ਅੱਗੇ ਨਹੀਂ ਵਧੇ। ਆਪਾਂ ਸਾਰੇ ਵਿੱਚ ਹੀ ਸੀ ਭਰਾਵੋ, ਚਾਰ ਪੰਜ ਮੀਟਿੰਗਾਂ ਲੱਗੀਆਂ, ਬਾਅਦ ਚੋਂ ਚਾਰ ਬੰਦਿਆਂ ਨੂੰ ਫੇਰ ਬਿਠਾ ਲਿਆ, ਸਰਪੰਚ ਸਾਹਿਬ ਸੀ ਵਿੱਚ। ਅਸੀਂ ਆਖਿਆ ਵੀ ਨਿਬੇੜੋ ਭਰਾਵੋ, ਅਸੀਂ ਐਕਸ਼ਨ ਲਵਾਂਗੇ ਨਹੀਂ ਹੋਰ। ਫਿਰ ਗਾਂਧੀ ਸਾਹਿਬ ਬੈਠੇ ਆ, ਜ਼ਿਲ੍ਹੇ ਦੇ ਆਗੂ ਆ ਸਿੱਧੂਪੁਰ ਦੇ, ਠੀਕਰੀਵਾਲ ਦੇ ਸਾਡੇ ਕਾਦੀਆਂ ਦੇ ਬੈਠੇ ਆ ਵੀਰ। ਮੈਂ ਵੀ ਸੀਗਾ ਉੱਥੇ, ਲਖਵਿੰਦਰ ਨੇ ਸਾਨੂੰ ਰੋਕ ਲਿਆ ਅੰਦਰ। ਸਾਨੂੰ ਐਸੀ ਵੀ ਇੱਕ ਗੱਲ ਚੱਲੇ, ਜਿਹੜੇ ਬਾਹਰ ਸਾਥੀ ਵਾਗੇ ਅਸੀਂ ਉਹਨਾਂ ਨੂੰ ਅੰਦਰ ਸੱਦ ਲਾਂਗੇ। ਸੋ ਆਪਾਂ ਕੋਈ ਗੈਰ ਗੱਲ ਨਹੀਂ ਕੋਈ ਕਰਦੇ ਹੁੰਦੇ ਕੋਈ ਗੈਰ ਜਾਬਤੇ ਤੋਂ, ਚਾਹੇ ਆਪਾਂ ਅੰਦਰ ਬੈਠੇ ਆ ਚਾਹੇ ਬਾਹਰ ਬੈਠੇ ਆ, ਜਾਬਤੇ ਵੱਧ ਗੱਲਾਂ ਆਪਾਂ ਜਥੇਬੰਦੀ ਵਾਲੇ ਕਰਦੇ ਹੁੰਦੇ ਆ। ਸੋ ਜਾਬਤੇ ਦੇ ਵਿੱਚ ਆਪਾਂ ਰਹਿ ਕੇ ਇਸ ਪਰਿਵਾਰ ਨੂੰ ਇਨਸਾਫ ਦਿਵਾਉਣਾ। ਐਤੋਂ ਵੱਡੇ ਵੱਡੇ ਆੜ੍ਹਤੀਏ ਭਰਾਵੋ ਦੀਵੇ ਲਾ ਕੇ ਭੱਜ ਕੇ ਕੋਈ ਨਹੀਂ ਪੁੱਛਿਆ ਕਿਸੇ ਨੇ, ਪਰ ਜਿਹੜਾ ਸਾਡਾ ਭਾਈਚਾਰਾ ਪਿੰਡਾਂ ਦੇ ਵਿੱਚ ਹੀ ਸਾਡੀਆਂ ਲੱਤਾਂ ਖਿੱਚਦੇ ਇੱਕ ਦੂਜੇ ਦੀਆਂ ਵੀ ਸਾਡਾ ਭਾਈਚਾਰਾ ਮਾੜਾ ਹੈ। ਸੋ ਭਰਾਵੋ, ਕੋਈ ਮਾੜਾ ਨਹੀਂ ਹੁੰਦਾ।
ਸੋ ਸਾਰੇ ਲੋਕ ਚੰਗੇ ਹੁੰਦੇ ਆ, ਆਪਾਂ ਗੈਰ ਜਾਬਤੇ ਗੱਲਾਂ ਨਾ ਕਰੀਏ। ਚਾਹੇ ਆਪਾਂ ਖੁੰਡ ਤੇ ਬੈਠੇ ਆ, ਚਾਹੇ ਆਪਾਂ ਧਰਨੇ 'ਚ ਬੈਠੇ ਆ, ਚਾਹੇ ਮੋਰਚੇ 'ਚ ਬੈਠੇ ਆ, ਜਾਬਤੇ ਦੇ ਵਿੱਚ ਰਹਿ ਕੇ ਜੰਗਾਂ ਆਪਾਂ ਜਿੱਤਣੀਆਂ ਨੇ। ਪ੍ਰਸ਼ਾਸਨ ਨੂੰ ਪਤਾ ਹੈ ਵੀ ਇਹ ਬੈਠੇ ਆ, ਬਾਰਾਂ ਵਜੇ ਦਾ ਟਾਈਮ ਦਿੱਤਾ, ਬਾਰਾਂ ਵੱਜਣ ਵਾਲੇ ਹੋਣਗੇ। ਫਿਰ ਆਪਾਂ ਜਿਹੜੀ ਟ੍ਰੈਫਿਕ ਚੱਲ ਰਹੀ ਹੈ, ਉਹ ਜਿਵੇਂ ਆਪਣੀ ਕਮੇਟੀ ਨੇ ਫੈਸਲਾ ਲੈਣਾ, ਉਵੇਂ ਜੁਕਰੀ ਆਪਾਂ ਬੈਠਣਾ। ਜੇ ਕੋਈ ਬਿਮਾਰ ਆ, ਮਰੀਜ਼ ਆ ਗਿਆ, ਆਪਾਂ ਉਹਦਾ ਵੀ ਖਿਆਲ ਰੱਖਣਾ ਹੁੰਦਾ ਹੈ। ਕੋਈ ਵੈਨ ਆ ਗਈ ਬੱਚੇ ਵਾਲੀ, ਉਹਦਾ ਵੀ ਖਿਆਲ ਰੱਖਣਾ ਹੁੰਦਾ ਹੈ। ਕਈ ਪੱਤਰਕਾਰ ਵੀਰ ਆ ਜਾਂਦੇ ਆ ਜਿਹੜੀ ਆਪਾਂ ਨੂੰ ਵੱਡੀ ਉੱਚੀ ਪਦਵੀਆਂ ਤੇ ਪਹੁੰਚਾਉਂਦੇ ਆ, ਉਹਨਾਂ ਨੇ ਵੀ ਅੱਗੇ ਅੱਗੇ ਜਾਣਾ ਹੁੰਦਾ ਹੈ। ਐ ਕਈ ਗੱਲਾਂ ਦਾ ਖਿਆਲ ਰੱਖ ਕੇ ਆਪਾਂ ਨੂੰ ਕਰਨਾ ਚਾਹੀਦਾ ਹੈ। ਅੱਜ ਸਪਰੇਹਾਂ ਦਾ ਦੌਰ ਵੀ ਹੈ, ਕਈ ਬੰਦੇ ਮਿਲੇ ਇੱਥੇ ਹੰਡਾਏ ਨੇ ਆਪਾਂ ਨੂੰ ਸਪਰੇਹਾਂ ਕਰਦੇ ਆ। ਕਈ ਗੱਲਾਂ ਦਾ ਜਾਬਤਾ ਰੱਖ ਕੇ ਘੋਲ ਨੂੰ ਅੱਗੇ ਵਧਾਉਣਾ ਹੁੰਦਾ ਹੈ, ਸਟੈਪ ਬਾਏ ਚੱਲਣਾ ਹੁੰਦਾ ਹੈ। ਇਹ ਹਰ ਹਾਲਤ ਜਿੱਤਾਂਗੇ, ਪਰਿਵਾਰ ਨੂੰ ਇਨਸਾਫ ਦਿਵਾਵਾਂਗੇ, ਉਹਨਾਂ ਆੜ੍ਹਤੀਆਂ ਨੂੰ ਸੀਖਾਂ ਫਿੱਸੇ ਕਰਾ ਕੇ ਹਟਾਂਗੇ ਤੇ ਪਰਿਵਾਰ ਨੂੰ ਜਿਹੜਾ ਉਹਦਾ ਪੈਸਾ ਧਰਿਆ ਹੋਇਆ ਵਿਆਜ ਦੇ ਉੱਤੇ ਰੀਣੀ ਚੁਣੀ ਇਕੱਠੀ ਕੀਤੀ ਹੋਈ ਦੁੱਧ ਦੀ, ਉਹਨਾਂ ਦੇ ਪੁੱਤਾਂ ਦੀ ਮਿਹਨਤ, ਉਹਦੀ ਬੱਚੀ ਦੀ ਮਿਹਨਤ, ਉਹਦੇ ਘਰ ਵਾਲੀ ਦੀ ਮਿਹਨਤ, ਉਹ ਦਰਸ਼ਨ ਸਿੰਘ ਦੀ ਮਿਹਨਤ, ਉਹ ਹਰ ਹਾਲਤ ਤੁਹਾਡੀ ਤਾਕਤ ਦੇ ਨਾਲ ਲਵਾਂਗੇ ਭਰਾਵੋ, ਪਿੱਛੇ ਨਹੀਂ ਹਟਾਂਗੇ। ਸਾਡੀ ਜਥੇਬੰਦੀ।